ਸ਼ਿਵ ਪੁਰਾਣ ਕਥਾ ਜੋ ਪਿਛਲੇ ਸਾਲ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਨੇ ਆਨੰਦ ਮਾਣਿਆ, ਬਠਿੰਡਾ ਤੇ ਬਠਿੰਡਾ ਵਾਸੀਆਂ ਨੇ, ਲੋਕਾਂ ਦੇ ਜਿੰਨੇ ਦੂਰ ਦੂਰ ਤੋਂ ਆਏ, ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਬਹੁਤ ਹੀ ਤਰ੍ਹਾਂ ਦੇ ਲੰਗਰ, ਚਾਹ ਦੇ, ਮਿੱਠੇ ਜਾਂ ਵੈਸੇ ਹਰ ਤਰ੍ਹਾਂ ਦੇ ਲੰਗਰ ਵਰਤਾਏ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਜਿੰਨੇ ਵੀ ਲੋਕਾਂ ਨੇ ਪਿਛਲੇ ਸਾਲ ਸਾਨੂੰ ਸਾਥ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਇਸ ਸਾਲ ਅਸੀਂ ਦੁਬਾਰਾ ਉਸ ਤੋਂ ਵੀ ਵੱਡਾ, ਜ਼ਿਆਦਾ ਵੱਡਾ ਪ੍ਰੋਗਰਾਮ ਔਰ ਅੱਛੇ ਅਰੇਂਜਮੈਂਟਸ ਦੇ ਨਾਲ, ਜਿਹੜੀਆਂ ਪਿੱਛੇ ਕਮੀਆਂ ਰਹਿ ਗਈਆਂ ਸੀ ਉਹ ਦੂਰ ਕਰਕੇ ਅਸੀਂ ਕਰ ਰਹੇ ਹਾਂ। ਤੇ ਮੈਂ ਸਾਰੇ ਜਿੰਨੇ ਵੀ ਦੂਰ ਦੂਰ ਤੋਂ ਪਿਛਲੇ ਵਾਰ ਵੀ ਆਏ ਸੀ, ਚਾਹੇ ਬਠਿੰਡਾ, ਪੰਜਾਬ, ਹਰਿਆਣਾ, ਰਾਜਸਥਾਨ, ਜੇ ਹਿਮਾਚਲ, ਜਿੱਥੋਂ ਵੀ ਲੋਕ ਇੱਥੇ ਆਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦੀ ਸੁਵਿਧਾ ਵਾਸਤੇ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ, ਬਿਲਕੁਲ ਕਰਾਂਗੇ ਤੇ ਸਾਡੀ ਟੀਮ ਇਹ ਸਾਰੇ ਕੰਮ ਕਰਨ ਵਾਸਤੇ ਵਚਨਬੱਧ ਹੈ। ਹੁਣ ਮੈਂ ਤੁਹਾਨੂੰ ਪ੍ਰੋਗਰਾਮ ਪਹਿਲਾਂ ਵਿਸਤਾਰ ਨਾਲ ਥੋੜ੍ਹਾ ਥੋੜ੍ਹਾ ਦੱਸ ਦਿੰਦਾ। ਇਹ ਪ੍ਰੋਗਰਾਮ ਪਹਿਲੇ ਛੇ ਤਰੀਕ, ਪੰਜ ਤਰੀਕ ਨੂੰ ਸ਼ੋਭਾ ਯਾਤਰਾ ਹੋਏਗੀ, ਜਿਹੜੀ ਸਵੇਰੇ ਗਿਆਰਾਂ ਵਜੇ ਪੋਸਟ ਬਾਜ਼ਾਰ ਤੋਂ ਚੱਲ ਕੇ ਤੇ ਹਨੂਮਾਨ ਮੂਰਤੀ ਤੱਕ ਉੱਥੇ ਸਮਾਪਤ ਹੋਏਗੀ। ਇਹ ਸ਼ੋਭਾ ਯਾਤਰਾ ਦੇ ਵਿੱਚ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਹੋਰ ਅਲੱਗ ਕੀਤਾ ਗਿਆ। ਜਿਵੇਂ ਪਿਛਲੇ ਸਾਲ ਆਪਾਂ ਹਾਥੀ, ਘੋੜੇ ਜਾਂ ਊਠ ਵਗੈਰਾ ਇਹ ਕੀਤੇ ਸੀ, ਪਰ ਇਸ ਵਾਰੀ ਅਸੀਂ ਉਹਨਾਂ, ਉਹ ਤਾਂ ਹੈ ਹੀ ਹੈ, ਉਸ ਤੋਂ ਇਲਾਵਾ ਬੱਚਿਆਂ ਦਾ ਸ਼ੋਭਾ ਯਾਤਰਾ 'ਚ ਕਲਚਰ ਪੰਜਾਬ ਦਾ ਦਿਖਾਉਣ ਲਈ, ਰੰਗਲਾ ਪੰਜਾਬ ਦਿਖਾਉਣ ਲਈ, ਕਿਉਂਕਿ ਲੋਕੀ ਦੂਰੋਂ ਦੂਰੋਂ ਆਉਂਦੇ ਨੇ, ਉਹਨਾਂ ਨੂੰ ਪੰਜਾਬ ਦਾ ਕਲਚਰ ਦੱਸਣ ਲਈ ਅਸੀਂ ਭੰਗੜਾ ਜਾਂ ਗਿੱਧਾ ਜਾਂ ਰੱਥ ਜਾਂ ਮਤਲਬ ਬੱਚੇ ਜਿਹੜੇ ਭਗਵਾਨ ਦੀ ਡਰੈਸ ਦੇ ਵਿੱਚ ਆਉਣਗੇ ਔਰ ਸ਼ਾਨ ਵਧਾਉਣਗੇ ਸਭ ਦੀ ਸ਼ੋਭਾ ਯਾਤਰਾ ਦੀ, ਕਲਸ਼ ਯਾਤਰਾ ਲੇਡੀਜ਼ ਲੈ ਕੇ ਚੱਲਣਗੀਆਂ। ਇਸ ਤਰ੍ਹਾਂ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਨੇ ਔਰ ਪਹਿਲਾਂ ਵਾਲੀ, ਪਿਛਲੇ ਸਾਲ ਵਾਲੀ ਸ਼ੋਭਾ ਯਾਤਰਾ ਅਸੀਂ ਉਮੀਦ ਕਰਦੇ ਹਾਂ ਵੀ ਤਕਰੀਬਨ ਚਾਰ ਪੰਜ ਗੁਣਾ ਹੋਰ ਵੱਡੀ ਹੋਏਗੀ ਔਰ ਉਹਦੇ ਅਰੇਂਜਮੈਂਟਸ ਪਹਿਲਾਂ ਨਾਲੋਂ ਜ਼ਿਆਦਾ ਅੱਛੇ ਹੋਣਗੇ। ਇਹ ਸ਼ੋਭਾ ਯਾਤਰਾ ਮੈਂ ਦੁਬਾਰਾ ਦੱਸ ਰਿਹਾ, ਪੋਸਟ ਆਫਿਸ ਬਾਜ਼ਾਰ ਤੋਂ ਤਕਰੀਬਨ ਸਵੇਰੇ ਗਿਆਰਾਂ ਵਜੇ ਚੱਲੇਗੀ ਤੇ ਹਨੂਮਾਨ ਮੂਰਤੀ ਉੱਥੇ ਜਾ ਕੇ ਇਹਦੀ ਸਮਾਪਤੀ ਹੋਏਗੀ। ਉੱਥੇ ਗੁਰੂ ਦਾ ਲੰਗਰ ਨਾਲ ਉੱਥੇ ਹੋਏਗਾ। ਤੇ ਇਸ ਕਰਕੇ ਉਸ ਤੋਂ ਬਾਅਦ ਛੇ ਤਰੀਕ ਨੂੰ ਪਹਿਲੇ ਤਿੰਨ ਦਿਨ ਜਿਹੜੀ ਕਥਾ ਹੈਗੀ ਆ, ਉਹ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਹੋਏਗੀ ਔਰ ਉਸ ਤੋਂ ਬਾਕੀ ਤਿੰਨ ਦਿਨ ਇਹ ਦੋ ਤੋਂ ਲੈ ਕੇ ਪੰਜ ਵਜੇ ਤੱਕ ਹੋਏਗੀ। ਇਹ ਕਥਾ ਮੈਂ ਦੁਬਾਰਾ ਦੱਸ ਦਿੰਦਾ ਹੈ, ਛੇ, ਸੱਤ, ਅੱਠ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਹੋਏਗੀ ਔਰ ਉਸ ਤੋਂ ਬਾਅਦ ਨੌਂ, ਦਸ, ਗਿਆਰਾਂ, ਬਾਰਾਂ ਦੋ ਤੋਂ ਲੈ ਕੇ ਪੰਜ ਵਜੇ ਤੱਕ ਹੋਏਗੀ। ਕਥਾ ਦਾ ਸਥਾਨ ਪਟੇਲ ਨਗਰ ਮੰਦਿਰ ਦੇ ਸਾਹਮਣੇ, ਵੈਸ਼ਨੋ ਮੰਦਿਰ ਮੰਦਿਰ ਦੇ ਸਾਹਮਣੇ ਹੋਏਗੀ ਔਰ ਇਹ ਬੱਸ ਸਟੈਂਡ ਸਾਈਟ ਵੀ ਇਹਨੂੰ ਕਿਹਾ ਜਾਂਦਾ ਹੈ। ਤਕਰੀਬਨ ਵੀਹ ਏਕੜ ਇਹ ਸਾਈਟ ਦਾ ਸਾਈਜ਼ ਹੈ।
ਔਰ ਇੱਥੇ ਤਕਰੀਬਨ ਸਾਰੇ ਤੁਸੀਂ ਦੇਖ ਰਹੇ ਹੋ ਅਰੇਂਜਮੈਂਟ ਹੋਣੇ ਸ਼ੁਰੂ ਹੋ ਗਏ ਨੇ ਤੇ ਉਹ ਅਰੇਂਜਮੈਂਟ ਅਸੀਂ ਕਰ ਰਹੇ ਨੇ। ਇਹਦੇ ਪਾਸਿਸ ਜਿਹੜੇ ਹੈਗੇ ਨੇ, ਉਹ ਕਈ ਥਾਵਾਂ ਤੇ ਅਸੀਂ ਇਸ ਵਾਰੀ ਰੱਖੇ ਨੇ, ਜਿਹੜੇ ਹੈ ਜਿਸ ਤਰ੍ਹਾਂ ਆਪਣਾ ਇਹ ਹੋਟਲ ਗੋਲਡ ਸਟਾਰ ਤੋਂ ਮਿਲ ਜਾਣਗੇ, ਪਾਂਦੀ ਪ੍ਰਾਪਰਟੀਜ਼ ਤੋਂ ਮਿਲ ਜਾਣਗੇ, ਮੇਅਰ ਸਾਹਿਬ ਦਾ ਜਿਹੜਾ ਅਠਤਾਲੀ ਨੰਬਰ ਵਾਰਡ ਦਾ ਆਫਿਸ ਆ ਉੱਥੋਂ ਮਿਲਣਗੇ, ਰਕੇਸ਼ ਬੋਵੀ ਜੀ ਤੋਂ ਮਿਲਣਗੇ, ਵਾਰੀ ਹੂਜਾ ਜਿਹੜਾ ਸਾਡੇ ਕੈਟਰਸ ਹੈਗੇ ਨੇ ਇਹਨਾਂ ਤੋਂ ਮਿਲਣਗੇ, ਫਰੇਮਿੰਗ ਮੋਮਨ ਮੂਮੈਂਟ ਸਟੂਡੀਓ ਹੈ ਉੱਥੋਂ ਮਿਲਣਗੇ, ਸੋਨੂ ਫੋਟੋਗ੍ਰਾਫੀ ਮਿਲਣਗੇ ਤੇ ਆਪਣੇ ਕਾਰਪੋਰੇਸ਼ਨ ਆਫਿਸ ਜਿਹੜੇ ਮੇਅਰ ਸਾਹਿਬ ਦਾ ਆਫਿਸ ਹੈ ਉੱਥੋਂ ਕਲੈਕਟ ਕਰ ਸਕਦੇ ਨੇ। ਇਸ ਤੋਂ ਇਲਾਵਾ ਵੀ ਜੇ ਹੋਰ ਕੋਈ ਬੰਦਾ ਇੱਛੁਕ ਹੈ ਵੀ ਮੇਰੇ ਇੱਥੇ ਜਗ੍ਹਾ ਤੇ ਵੀ ਪਾਸਿਸ ਰੱਖੇ ਜਾਣ, ਤਾਂ ਅਸੀਂ ਉੱਥੇ ਵੀ ਪਾਸ ਰੱਖਣ ਨੂੰ ਤਿਆਰ ਹੈ। ਇਸ ਤੋਂ ਬਿਨਾਂ ਅਸੀਂ ਇੱਕ ਈ ਪਾਸ ਬਣਾਇਆ, ਇਹਨੂੰ ਸਕੈਨ ਕਰਕੇ ਤੁਸੀਂ ਜਿਹੜੇ ਬੰਦੇ ਦੂਰੋਂ ਹੈਗੇ ਨੇ ਉਹ ਈ ਪਾਸ ਵੀ ਲੈ ਸਕਦੇ ਨੇ। ਤੇ ਇਹਦੀ ਜਿਹੜਾ ਲਿੰਕ ਹੈਗਾ, ਉਹ ਸਾਈਟ ਦਾ ਲਿੰਕ ਇਹ ਹੈਗਾ, ਅਸੀਂ ਅਲੱਗ-ਅਲੱਗ ਫੇਸਬੁੱਕ ਇਸ ਤੇ ਪਾਵਾਂਗੇ ਵੀ, ਤਾਂ ਕਿ ਬੰਦਾ ਕੋਈ ਦੂਰੋਂ ਹੈ ਤਾਂ ਉਹ ਬੰਦਾ ਆਪਦਾ ਈ ਪਾਸ ਲੈ ਸਕਦਾ ਹੈ, ਤਾਂ ਕਿ ਉਹਨੂੰ ਕੋਈ ਦਿੱਕਤ ਨਾ ਆਵੇ, ਉਹਨੂੰ ਇਕੱਲੇ ਪਾਸ ਲੈਣ ਵਾਸਤੇ ਪਹਿਲਾਂ ਇੱਥੇ ਨਾ ਆਉਣਾ ਪਵੇ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਅਲੱਗ-ਅਲੱਗ ਮਤਲਬ ਜਿੰਨੇ ਵੀ ਸਾਡੀ ਸੰਸਥਾਵਾਂ ਸਾਡੇ ਨਾਲ ਹੁਣੀ ਜੁੜ ਚੁੱਕੀਆਂ ਨੇ, ਉਹਦੇ ਵਿੱਚ ਜਿਵੇਂ ਆਦਰਸ਼ ਵੈਲਫੇਅਰ ਸੁਸਾਇਟੀ, ਚਰਨ ਪਾਦੁਕਾ ਸੁਸਾਇਟੀ, ਅਗਰਵਾਲ ਮਾਰਵਾੜੀ ਪਰਿਵਾਰ ਸੁਸਾਇਟੀ, then Shiv Shakti welfare society, Shri Khatu Shyam ji ਪ੍ਰਚਾਰ ਸਮਿਤੀ, ਸ਼੍ਰੀ ਸਾਈਂ ਸੇਵਾ ਦਲ, ਸ਼੍ਰੀ ਮਹਾਦੇਵ ਅਮਰਨਾਥ ਯਾਤਰੀ ਸੇਵਾ ਦਲ, ਤਿਰਮਤੀ ਤਿਰਮੂਰਤੀ ਸ਼ਿਵ ਜਾਗਰਣ ਮੰਡਲ ਤੇ ਰਕੇਸ਼ ਕੁਮਾਰ ਬੋਬੀ ਜੀ ਤੇ ਉਹਨਾਂ ਦੇ ਨਾਲ ਸਾਰੇ ਸਾਥੀ, ਇਹ ਸੰਸਥਾਵਾਂ ਸਾਡੇ ਨਾਲ ਹੁਣੀ ਕੰਮ ਕਰ ਰਹੀਆਂ ਨੇ। ਜੇ ਇਹਨਾਂ ਤੋਂ ਇਲਾਵਾ ਕੋਈ ਬੰਦਾ ਹੋਰ ਵੀ ਸਾਡੇ ਨਾਲ ਯੋਗਦਾਨ ਪਾਉਣਾ ਚਾਹੁੰਦਾ ਹੈ, ਕੰਮ ਕਰਨਾ ਚਾਹੁੰਦਾ ਹੈ, ਤੇ ਉਹ ਸਿਰ ਮੱਥੇ ਔਨ ਬਿਲਕੁਲ ਆ ਸਕਦਾ ਹੈ। ਇਸ ਤੋਂ ਇਲਾਵਾ ਪਿਛਲੀ ਵਾਰ ਕਈ ਦਿੱਕਤਾਂ ਆਈਆਂ ਸੀ ਵੀ ਲੋਕਾਂ ਨੂੰ ਪਤਾ ਨਹੀਂ ਲੱਗਿਆ, ਕੋਈ ਗਲਤ ਪਰਚੀ ਕੱਟ ਗਿਆ ਜਾਂ ਕੁਝ ਹੋਰ ਕਰ ਗਿਆ। ਅਸੀਂ ਇੱਕ ਅਕਾਊਂਟ ਡਿਟੇਲ ਦਿੱਤੀ ਹੈ, ਜੇ ਕਿਸੇ ਨੇ ਕੋਈ ਸ਼ਰਧਾ ਮੁਤਾਬਕ ਕੋਈ ਫੰਡ ਕਿਤੇ ਪਾਉਣਾ ਹੈ ਤਾਂ ਵੈਸੇ ਮੈਂ ਤੁਹਾਨੂੰ ਉਹ ਸਰਕੂਲੇਟ ਵੀ ਕਰ ਦੂੰਗਾ। ਉਹ ਇਹ ਅਕਾਊਂਟ ਨੰਬਰ ਹੈ। ਅਸੀਂ ਇਸ ਅਕਾਊਂਟ ਨੰਬਰ ਦੇ ਵਿੱਚ ਤੁਸੀਂ ਕੋਈ ਵੀ ਬੰਦਾ ਕਿਸੇ ਸ਼ਰਧਾ ਮੁਤਾਬਕ ਕੋਈ ਟ੍ਰਾਂਸਫਰ ਕਰਨਾ ਚਾਹੁੰਦਾ ਹੈ ਤਾਂ ਉਹ ਟ੍ਰਾਂਸਫਰ ਕਰ ਸਕਦਾ ਹੈ।
ਪਲੇਨ ਆ ਉਹ ਉਹ-
ਇੱਕ ਮਿੰਟ, ਮੈਂ ਦੁਬਾਰਾ। ਇਸ ਤੋਂ ਇਲਾਵਾ ਅਸੀਂ ਕੁਝ ਥਾਵਾਂ ਤੇ ਜਿਵੇਂ ਜਗਦੀਸ਼ ਜੀ ਹੈ, ਇਹਨਾਂ ਦੀ ਬਹੁਤ ਵੱਡੀ ਸਮਿਤੀ ਹੈ, ਉੱਥੇ ਜੇ ਕੋਈ ਬੰਦਾ ਇਹ ਲੰਗਰ ਦੀ ਸੇਵਾ ਨਾਲ ਸਾਂਭ ਰਹੇ ਨੇ, ਜੇ ਕਿਸੇ ਨੇ ਕੋਈ ਲੰਗਰ ਦਾ, ਕਿਉਂਕਿ ਪਿਛਲੀ ਵਾਰ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਕਿਸੇ ਨੇ ਕੋਈ ਆਟਾ ਦੇਣਾ ਜਾਂ ਕੋਈ ਦਾਲ ਦੇਣੀ ਹੈ, ਉਹ ਕਿੱਥੇ ਦੇ ਸਕਦਾ। ਉਹ ਅਸੀਂ ਜਗਦੀਸ਼ ਜੀ ਦੇ ਨਾਲ ਕੇ ਕੇ ਮਿੱਤਲ ਸਾਹਿਬ, ਇਹਨਾਂ ਦੀ ਪੂਰੀ ਕਾਫੀ ਵੱਡੀ ਮਾਰਵਾੜੀ ਸਵੀ ਸੰਸਥਾ ਹੈ, ਉਹਦੇ ਰਾਹੀਂ ਤੁਸੀਂ ਇਹਨਾਂ ਤੱਕ ਅਪਰੋਚ ਕਰ ਸਕਦੇ ਹੋ। ਜਾਂ ਜਿੰਨੇ ਵੀ ਬੰਦੇ ਅਸੀਂ ਬੈਠੇ ਹਾਂ ਉਹਨਾਂ ਚੋਂ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਉੱਥੇ ਸਮਾਨ ਦੇ ਸਕਦੇ ਹੋ। ਜਾਂ ਕਿਸੇ ਨੇ ਕੋਈ ਪਰਚੀ ਕਟਾਉਣੀ ਹੈ ਤਾਂ ਇਸ ਤਰ੍ਹਾਂ ਦੀ ਅਸੀਂ ਇੱਕ ਰਸੀਦ ਬੁੱਕ ਇੱਕ ਬਣਾਈ ਹੈ।
ਤਾਂ ਕਿ ਉਹ ਕੋਈ ਡੁਪਲੀਕੇਸੀ ਜਾਂ ਕੋਈ ਐਵੇਂ ਨਾ ਕੁਛ ਹੋਏ। ਇਸ ਤਰ੍ਹਾਂ ਅਸੀਂ ਬਣਾਈ ਹੈ। ਇਹ ਜਿੱਥੇ ਜਿੱਥੇ ਪਾਸ ਮਿਲਦੇ ਨੇ ਉੱਥੇ ਜਾਂ ਉਸ ਤੋਂ ਇਲਾਵਾ ਜਿਹੜੇ ਸਾਡੇ ਜਿੰਨੇ ਵੀ ਮੇਰੇ ਨਾਲ ਤੁਸੀਂ ਲੋਕ ਦਿਖ ਰਹੇ ਨੇ, ਇਹਨਾਂ ਕੋਲ ਜਾ ਕੇ ਤੁਸੀਂ ਪਰਚੀ ਕੋਈ ਕਟਾ ਸਕਦੇ ਹੋ। ਕਿਸੇ ਨੇ ਕੋਈ ਆਰਤੀ ਕਰਨੀ ਹੈ, ਕਿਸੇ ਦਾ ਕੋਈ ਵੀ ਤੁਹਾਨੂੰ ਕੋਈ ਕੁਐਸਚਨ ਹੈ, ਤੁਸੀਂ ਉੱਥੇ ਉਹਨਾਂ ਨੂੰ ਇਹ ਇਹ ਸਾਰੇ ਬੰਦਿਆਂ ਕੋਲ ਸਭ ਦੇ ਜਵਾਬ ਤਕਰੀਬਨ ਹੈਗੇ ਨੇ, ਉਹ ਉੱਥੇ ਜਾ ਕੇ ਕਰ ਸਕਦੇ ਹੋ। ਜਿਵੇਂ ਪਿਛਲੇ ਸਾਲ ਅਸੀਂ ਬਠਿੰਡਾ ਸਜਾਇਆ ਸੀ, ਹੁਣ ਵੀ ਲਾਈਟਨਿੰਗ ਕਰਨੀ ਸ਼ੁਰੂ ਕਰਤੀ ਹੈ। ਉਹ ਮੈਨੂੰ ਲੱਗਦਾ ਚਾਰ ਪੰਜ ਤਿੰਨ ਚਾਰ ਦਿਨਾਂ ਦੇ ਵਿੱਚ ਹੋ ਜਾਏਗੀ। ਬਠਿੰਡੇ ਨੂੰ ਅਸੀਂ ਫੇਰ ਇੱਕ ਵਾਰੀ ਦੁਬਾਰਾ ਸਾਫ਼ ਸੁਥਰਾ ਤਾਂ ਸਾਡੇ ਬਾਈ ਚਾਂਸ ਮੇਅਰ ਸਾਹਿਬ ਕਰ ਹੀ ਰਹੇ ਨੇ ਬਠਿੰਡਾ ਨੂੰ, ਤੇ ਉਹਦੇ ਨਾਲ ਲਾਈਟਨਿੰਗ ਅਸੀਂ ਕਰਕੇ ਤੇ ਇਸ ਨੂੰ ਹੋਰ ਸੋਹਣਾ ਬਣਾ ਰਹੇ। ਇਸ ਤੋਂ ਇਲਾਵਾ ਹੁਣ ਕਿਸੇ ਦਾ ਕੋਈ ਪਾਰਟਿਕੂਲਰ ਕੁਐਸਚਨ ਹੈ, ਉਹ ਤੁਸੀਂ ਦੱਸ ਸਕਦੇ ਹੋ। ਆਹ ਸਾਡਾ ਇੱਕ ਪੋਸਟਰ ਹੈ ਜਿਹੜਾ ਤੁਸੀਂ ਆਮ ਹੁਣ ਦੇਖਿਆ ਹੋਣਾ ਹੈ, ਤੇ ਇਹ ਪੋਸਟਰ ਸਾਰੇ ਤੁਸੀਂ ਆਹ ਸਾਰੇ ਬੰਦੇ ਨੂੰ ਦੇ ਦਿਓ ਇੱਕ ਇੱਕ ਪੋਸਟਰ। ਜੇ ਇਹ ਪੋਸਟਰ ਹੈ ਜਿਹੜਾ ਇਸ ਵਾਰੀ ਅਸੀਂ ਲਾਂਚ ਕੀਤਾ ਹੈਗਾ, ਤੇ ਇਸ ਤਕਰੀਬਨ ਤੁਹਾਨੂੰ ਹਰ ਥਾਂ ਤੇ ਹਰ ਥਾਂ ਤੇ ਇੱਕੋ ਹੀ ਪੋਸਟਰ ਸਾਡਾ ਜਿਵੇਂ ਹੈਗਾ ਉਹ ਲਾਂਚ ਹੁੰਦਾ ਹੈ। ਤੁਹਾਨੂੰ ਹਰੇਕ ਜਗ੍ਹਾ ਤੇ ਇਸੇ ਤਰ੍ਹਾਂ ਦੀ ਪੋਸਟਰ ਮਿਲੂਗਾ। ਜੇ ਇਸ ਤੋਂ ਇਲਾਵਾ ਕੋਈ ਪੋਸਟਰ ਹੈ ਤਾਂ ਉਹ ਸਾਡਾ ਪੋਸਟਰ ਨਹੀਂ ਹੈ।
ਮਹਿਤਾ ਸਾਹਿਬ, ਟਾਈਮਿੰਗ ਕੀ ਹੋਊਗੀ, ਕਿੱਥੇ ਪ੍ਰੋਗਰਾਮ ਹੋਣਾ ਹੈਗਾ ਤੇ?
ਇਹ ਸਰ ਪਟੇਲ ਨਗਰ ਦੇ ਵਿੱਚ ਮੰਦਿਰ ਦੇ ਸਾਹਮਣੇ ਜਿਹੜੀ ਬੱਸ ਸਟੈਂਡ ਸਾਈਟ ਮੰਨੀ ਜਾਂਦੀ ਸੀ, ਤਕਰੀਬਨ ਵੀਹ ਏਕੜ ਸਾਈਟ ਹੈ, ਰਿੰਗ ਰੋਡ ਤੇ ਤੇ ਥਾਣੇ ਦੇ ਨਾਲ ਲੱਗਦੀ, ਉੱਥੇ ਪ੍ਰੋਗਰਾਮ।
ਸਰ, ਟਰਾਂਸਪੋਰਟ ਦੇ ਬਾਰੇ ਕੀ ਸੋਚਿਆ ਹੈ? ਜਿਹੜੀ ਟਰਾਂਸਪੋਰਟ ਬਾਹਰੋਂ ਆਏਗੀ, ਉਹਨਾਂ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ?
ਦੇਖੋ, ਪਾਰਕਿੰਗ ਦਾ ਅਰੇਂਜਮੈਂਟ ਅਸੀਂ ਪ੍ਰਸ਼ਾਸਨ ਨਾਲ ਜਿਵੇਂ ਗੱਲ ਕੀਤੀ ਹੈ, ਉਹ ਟ੍ਰੈਫਿਕ ਵਾਲੇ ਸਾਰੇ ਦੇਖ ਰਹੇ ਨੇ। ਬਾਕੀ ਇਸੇ ਕਰਕੇ ਉਹ ਉੱਥੇ ਕੀਤਾ, ਦੋ ਕਾਰਨ ਸੀ ਵੀ ਪਿਛਲੇ ਵਾਰੀ ਰਸ਼ ਜ਼ਿਆਦਾ ਸੀ, ਜਗ੍ਹਾ ਘੱਟ ਸੀ। ਉਹ ਪਿਛਲੇ ਵਾਰੀ ਅਗਰ ਤੁਸੀਂ ਸਟੇਡੀਅਮ ਦੇਖੋ ਤਾਂ ਉਹ ਅੱਠ ਏਕੜ ਸੀ, ਇਸ ਵਾਰੀ ਅਸੀਂ ਵੀਹ ਏਕੜ ਦੀ ਸਾਈਟ ਲਿੱਤੀ ਹੈ। ਤੇ ਪਾਰਕਿੰਗ ਵਾਸਤੇ ਤੁਸੀਂ ਪੂਰੀ ਰਿੰਗ ਰੋਡ ਦੇ ਵਿੱਚ ਇੱਕ ਪਾਰਕਿੰਗ ਵਾਲੀ ਰੋਡ ਹੈ ਇੱਧਰ ਵਾਲੀ, ਉਹ ਸਾਰੀ ਅਸੀਂ ਉਹਨੂੰ ਪਾਰਕਿੰਗ ਦੇ ਵਿੱਚ ਯੂਜ਼ ਕਰ ਰਹੇ ਹਾਂ।
ਹਰਿਆਣੇ ਤੋਂ ਜਾਂ ਹੋਰ ਅਦਰ ਸਟੇਟਾਂ ਤੋਂ ਵੀ ਲੋਕ ਆਉਂਦੇ ਆ, ਜਿਵੇਂ ਛਾਬੜਾ ਚ ਅਸੀਂ ਠਹਿਰਾਅ ਸੀ, ਇਸ ਤਰ੍ਹਾਂ ਦਾ ਵੀ ਕੋਈ ਅਰੇਂਜਮੈਂਟ ਹੈਗਾ?
ਹਾਂ, ਬਿਲਕੁਲ। ਜਿੰਨੇ ਵੀ ਲੋਕ, ਚਾਹੇ ਉਹ ਦੋ ਹਜ਼ਾਰ ਹੋਣ, ਪੰਜ ਹਜ਼ਾਰ ਹੋਣ, ਦਸ ਹਜ਼ਾਰ ਹੋਣ, ਵੀਹ ਹਜ਼ਾਰ, ਜਿੰਨੇ ਵੀ ਲੋਕ ਕਥਾ ਵਾਸਤੇ ਆਉਣਗੇ, ਉਹ ਰਾਤ ਨੂੰ ਉੱਥੇ ਹੀ ਰੁਕਣਗੇ। ਉਹਨਾਂ ਦਾ ਨਹਾਉਣ ਦਾ, ਉਹਨਾਂ ਦਾ ਵਾਸ਼ਰੂਮ ਦਾ, ਉਹਨਾਂ ਦਾ ਖਾਣ ਪੀਣ ਦਾ ਸਾਰਾ ਅਰੇਂਜਮੈਂਟ ਜਿਵੇਂ ਪਿਛਲੀ ਵਾਰ ਸੀ, ਇਸ ਵਾਰੀ ਸਾਰਾ ਅਸੀਂ ਕੀਤਾ। ਉਹ ਔਨ ਸਾਈਟ ਹੈ, ਉਹਨਾਂ ਨੂੰ ਉੱਥੇ ਹੀ ਖਾਣ ਪੀਣ ਨੂੰ ਮਿਲੂਗਾ, ਚਾਹੇ ਉਹ ਚਾਹ ਹੈ, ਰਾਤ ਦੀ ਰੋਟੀ ਹੈ, ਸਵੇਰ ਦੇ ਬ੍ਰੈਡ ਪਕੌੜੇ ਹੈ, ਜੋ ਵੀ ਇਸ ਤਰ੍ਹਾਂ ਚੀਜ਼ਾਂ ਜੋ ਲਾਸਟ ਟਾਈਮ ਸੀ। ਇਸ ਵਾਰੀ ਜਿੰਨੇ ਵੀ ਸ਼ਰਧਾਲੂ ਆਉਣਗੇ, ਅਸੀਂ ਉੱਥੇ ਹੀ ਅਰੇਂਜਮੈਂਟ ਕਰਾਂਗੇ ਤੇ ਉੱਥੇ ਹੀ ਉਹਨਾਂ ਨੂੰ ਮਿਲੇਗਾ।
ਕਿੰਨੇ ਕੁ ਟਾਇਲਟ ਵਗੈਰਾ ਸਾਰਾ ਪ੍ਰਬੰਧ ਹੋਣਗੇ?
ਹਾਂ, ਤਕਰੀਬਨ ਸਾਰੇ ਪ੍ਰਬੰਧ ਕੀਤੇ ਨੇ, ਮੋਬਾਈਲ ਟਾਇਲਟਸ ਰੱਖੇ ਨੇ, ਤਕਰੀਬਨ ਸੌ ਤੋਂ ਸਵਾ ਸੌ ਸੀਟਸ ਦੇ ਮੋਬਾਈਲ ਟਾਇਲਟਸ ਰੱਖੇ।
ਮਹਿਤਾ ਸਾਹਿਬ, ਕਿੰਨੇ ਕਿੰਨੇ ਕੁ ਐਸਟੀਮੇਟ
ਐਸਟੀਮੇਟ ਹੈਗਾ ਜਿਹੜਾ ਇਕੱਠ ਦਾ ਜੀ?
ਦੇਖੋ, ਜੋ ਲਾਸਟ ਟਾਈਮ ਸੀਗਾ, ਉਹ ਜਿਵੇਂ ਤੁਸੀਂ ਪ੍ਰੈਸ ਵੀਰਾਂ ਨੇ ਵੀ ਛਾਪਿਆ ਸੀ, ਜਿੰਨਾ ਸਾਨੂੰ ਸੀਆਈਡੀ ਨੇ ਵੀ ਦੱਸਿਆ ਸੀ, ਉਹ ਸੱਤ ਦਿਨਾਂ ਦੇ ਵਿੱਚ ਟੈਂਟੇਟਿਵ ਬਾਰਾਂ ਤੋਂ ਪੰਦਰਾਂ ਲੱਖ ਦੀ ਸਾਨੂੰ ਕੁਆਂਟੀਟੀ ਆਈ ਸੀ। ਇਸ ਵਾਰੀ ਅਸੀਂ ਉਮੀਦ ਕਰਦੇ ਹਾਂ ਵੀ ਇਹ ਵੀਹ ਤੋਂ ਤੀਹ ਲੱਖ ਦੇ ਵਿੱਚ ਹੋਣਗੇ, ਪੱਚੀ, ਛੱਬੀ, ਸਤਾਈ ਦੇ ਵਿੱਚ ਉਮੀਦ ਆ।
ਮੈਂ ਤਾਂ ਸਰ ਪਿਛਲੇ ਵਾਰ ਵੀ ਮੋਬਾਈਲ ਨਿਕਲ ਗਏ ਤੇ ਤੁਸੀਂ ਦਵਾਏ ਵੀ ਹੈ ਨਵੇਂ ਨਾ ਲੈ ਕੇ, ਹੈ ਕਿ ਜੇ ਜ਼ਿਆਦਾ ਰਸ਼ ਹੋਇਆ ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਦੇ ਮੋਬਾਈਲ ਤੇ ਪਰਸ, ਖਾਸ ਕਰਕੇ ਜਿਹੜੇ ਗੋਲਡ ਪਾ ਕੇ ਆਉਂਦੇ, ਕਈ ਵਾਰੀ ਕਹਿੰਦੇ ਸਾਡੀ ਚੈਨੀ ਨਿਕਲ।
ਦੇਖੋ, ਗੁਰੂ ਜੀ ਨੇ ਵੀ ਲਾਸਟ ਟਾਈਮ ਵੀ ਉਹ ਜਿੰਨੀਆਂ ਵੀ ਕਥਾ ਗੁਰੂ ਜੀ ਕਰਦੇ ਨੇ, ਉਹਨਾਂ ਨੇ ਹਮੇਸ਼ਾ ਕਿਹਾ ਵੀ ਕੋਈ ਵੀ ਮਹਿੰਗੀ ਚੀਜ਼, ਕੋਈ ਵੀ ਗਹਿਣਾ, ਮੇਰੀ ਵੀ ਸਭ ਨੂੰ ਅਪੀਲ ਆ ਵੀ ਉਹ ਨਾ ਪਾ ਕੇ ਆਉਣ। ਜਿੰਨਾ ਘੱਟ ਤੋਂ ਘੱਟ ਸਰ ਸਕਦਾ ਉਹ ਚੀਜ਼ ਪਾ ਕੇ ਆਉਣ। ਜੇ ਕਿਸੇ ਦੀ ਮਜਬੂਰੀ ਹੈ ਜਾਂ ਮਤਲਬ ਮੰਗਲ ਸੂਤਰ ਹੈ, ਉਹ ਬੰਦਾ ਨਹੀਂ ਲਾ ਸਕਦਾ, ਉਹ ਤੋਂ ਬਿਨਾਂ ਕੋਈ ਵੀ ਇਹੋ ਜਿਹੀ ਚੀਜ਼ ਉਹ ਨਾ ਪਾ ਕੇ ਆਉਣ, ਕਿਉਂਕਿ ਰਸ਼ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਲੋਕ ਕਈ ਵਿੱਚ ਦੇਖੋ, ਜਦੋਂ ਚੰਗੇ ਕੰਮ ਹੁੰਦੇ ਆ, ਵਿੱਚ ਹੀ ਦੋ ਚਾਰ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਗਲਤ ਕੰਮ ਕਰਨ ਵਾਲੇ ਹੁੰਦੇ ਆ। ਤੇ ਮੇਰੀ ਸਭ ਨੂੰ ਅਪੀਲ ਹੈ ਵੀ ਮਹਿੰਗੀਆਂ ਚੀਜ਼ਾਂ ਨਾ ਲੈ ਕੇ ਆਉਣ, ਸੋਨਾ ਜਾਂ ਚਾਂਦੀ ਚੀਜ਼ਾਂ ਨਾ ਪਾਉਣ। ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਮਜਬੂਰੀ ਹੈ ਜਾਂ ਕਿਸੇ ਵੀ ਕੋਈ ਧਾਰਮਿਕ ਚੀਜ਼ਾਂ ਨਾਲ ਕੋਈ ਨਗ ਜਾਂ ਕੋਈ ਚੀਜ਼ ਪਾਇਆ, ਉਹ ਜ਼ਰੂਰ ਪਾ ਲੈਣ, ਪਰ ਕੋਸ਼ਿਸ਼ ਕਰਨ ਘੱਟ ਤੋਂ ਘੱਟ ਚੀਜ਼ਾਂ ਪਾਉਣ। ਅਸੀਂ ਵੀ ਕੋਸ਼ਿਸ਼ ਕਰਾਂਗੇ ਦੇਖ ਰੇਖ ਕਰਨ ਦੀ, ਪਰ ਜੇ ਕਿਸੇ ਦਾ ਕੋਈ ਜੈਨੂਇਨ ਚੀਜ਼ ਹੈ, ਅਸੀਂ ਲਾਸਟ ਟਾਈਮ ਵੀ ਦਿੱਤੀ ਸੀ, ਇਸ ਟਾਈਮ ਵੀ ਦੇਣ ਦੀ ਕੋਸ਼ਿਸ਼ ਕਰਾਂਗੇ।
ਮੈਂ ਤਾਂ ਸਾਹਿਬ, ਜੇ ਆਪਾਂ ਟ੍ਰੈਫਿਕ ਦੀ ਗੱਲ ਕਰੀਏ, ਪਿਛਲੇ ਵਾਰੀ ਟ੍ਰੈਫਿਕ ਬਹੁਤ ਸਮੱਸਿਆ ਆਈ ਸੀ, ਹੁਣ ਟ੍ਰੈਫਿਕ ਦੇ ਕਿਸ ਤਰ੍ਹਾਂ ਕੀਤਾ?
ਸੁਰੱਖਿਆ ਦੇ ਪ੍ਰਬੰਧ,
ਦੇਖੋ, ਉਹੀ ਮੈਂ ਕਹਿ ਰਿਹਾ, ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ, ਟ੍ਰੈਫਿਕ ਦੇ ਅਰੇਂਜਮੈਂਟਸ ਉਹ ਦੇਖ ਰਹੇ ਨੇ। ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਟ੍ਰੈਫਿਕ ਨੂੰ ਸਮੂਥਲੀ ਕੀਤਾ ਜਾਵੇ, ਇਸੇ ਕਰਕੇ ਸਾਈਟ ਵੀ ਚੇਂਜ ਕੀਤੀ ਹੈ। ਫੇਰ ਵੀ ਦੇਖੋ, ਇੰਨੇ ਵੱਡੇ ਪ੍ਰੋਗਰਾਮ ਦੇ ਵਿੱਚ, ਜਦੋਂ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਹੈ, ਇਹ ਪੰਜਾਬ ਦੇ ਵਿੱਚ ਪਿਛਲੇ ਵਾਰ ਵੀ ਪਹਿਲੀ ਵਾਰੀ ਹੋਇਆ ਸੀ ਤੇ ਹਜੇ ਤੱਕ ਕਿਸੇ ਨੇ ਇੰਨਾ ਵੱਡਾ ਪ੍ਰੋਗਰਾਮ ਦੁਬਾਰਾ ਕਰਾਇਆ ਨਹੀਂ ਹੈ। ਤੇ ਜਦੋਂ ਇੰਨੇ ਵੱਡੇ ਪ੍ਰੋਗਰਾਮ ਹੁੰਦੇ, ਥੋੜ੍ਹੀ ਬਹੁਤ ਦਿੱਕਤ ਆਉਂਦੀ ਵੀ ਹੈ, ਪਰ ਉਦੋਂ ਵੱਧ ਲੋਕ ਆਨੰਦ ਵੀ ਮਾਣਦੇ।
ਪਾਰਕਿੰਗ ਦੀ ਸੁਵਿਧਾ, ਪਾਰਕਿੰਗ ਗੱਡੀਆਂ ਦੀ।
ਮੈਂ ਉਹੀ ਕਹਿੰਦਾ ਨਾ, ਪਾਰਕਿੰਗ ਵਾਸਤੇ ਉੱਥੇ ਜਦੋਂ ਤੁਸੀਂ ਰਿੰਗ ਰੋਡ ਦੇਖੋ ਤਾਂ ਹੁਣ ਤਿੰਨ ਰੋਡ ਨੇ। ਜਿਹੜੀ ਉਹਦੀ ਸਲਿੱਪ ਰੋਡ ਹੈ, ਉਹਦੇ ਨਾਲ ਪੂਰੀ ਲੰਬੀ ਉਹ ਪਾਰਕਿੰਗ, ਪਲੱਸ ਉੱਥੇ ਉਹਦੀ ਇੰਪਰੂਵਮੈਂਟ ਵਾਸਤੇ ਹੋਰ ਵੀ ਜਗ੍ਹਾ ਪਈ ਹੈ, ਉਹ ਵੀ ਯੂਜ਼ ਕਰਕੇ ਅਸੀਂ ਪਾਰਕਿੰਗ ਦੀ ਸੁਵਿਧਾ।
ਮਹਿਤਾ ਸਾਹਿਬ, ਤੁਹਾਡੀਆਂ ਕਿਹੜੀਆਂ ਸੰਸਥਾਵਾਂ ਨਾਲ ਜੁੜੀਆਂ ਹੋਈਆਂ, ਆਪਣੇ ਨਾਲ ਲੈ ਕੇ ਚੱਲ ਰਹੇ ਹੋ?
ਮਹਿਤਾ ਸਾਹਿਬ, ਪੰਜ ਤਾਰੀਖ ਨੂੰ
ਹੁਣ ਸਰ, ਜਿਵੇਂ ਮੈਂ ਪਹਿਲਾਂ ਹੀ ਬੋਲਿਆ ਵੀ ਹਜੇ ਤੱਕ ਸਾਡੇ ਕੋਲ ਤਕਰੀਬਨ ਆਦਰਸ਼ ਵੈਲਫੇਅਰ, ਚਰਨ ਪਾਦੁਕਾ, ਅਗਰਵਾਲ ਮਾਰਵਾੜੀ, ਸ਼ਿਵ ਸ਼ਕਤੀ, ਸ਼੍ਰੀ ਖਾਟੂ ਸ਼ਾਮ, ਸ਼੍ਰੀ ਸਾਈ ਸੇਵਾ, ਸ਼੍ਰੀ ਮਹਾਦੇਵ, ਤਿਰੂਪਤੀ ਸ਼ਿਵ ਜਾਗਰਣ, ਰਕੇਸ਼ ਬੋਵੀ ਤੇ ਉਹਨਾਂ ਦੀ ਟੀਮ, ਇਹ ਸਾਡੇ ਨਾਲ ਹੁਣ ਨਾਲ ਚੱਲ ਰਹੇ ਨੇ, ਸਾਰੇ ਆਪਦੀ ਆਪਦੀ ਡਿਊਟੀਆਂ ਨਿਭਾ ਰਹੇ ਨੇ।
ਮਹਿਤਾ
ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਬੰਦਾ ਕੋਈ ਡਿਊਟੀ ਨਿਭਾਉਣਾ ਚਾਹੁੰਦਾ ਤੇ ਜੀ ਆਇਆਂ।
ਮਹਿਤਾ ਸਾਹਿਬ, ਪੰਜ ਤਰੀਕ ਨੂੰ ਪੰਜ ਤਾਰੀਖ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ 'ਚ ਕੀ ਪ੍ਰਦੀਪ ਸਿੰਘ ਸ਼ਾਮਲ ਹੈ?
ਨਹੀਂ ਨਹੀਂ, ਜਿਹੜੇ ਪ੍ਰਦੀਪ ਮਿਸ਼ਰਾ ਜੀ ਪੰਜ ਤਰੀਕ ਸ਼ਾਮ ਨੂੰ ਆਉਣਗੇ, ਸ਼ੋਭਾ ਯਾਤਰਾ ਸਵੇਰੇ ਹੈ ਤੇ ਉਹ ਸ਼ੋਭਾ ਯਾਤਰਾ ਜਿਵੇਂ ਲਾਸਟ ਟਾਈਮ ਮੈਂ ਦੱਸਿਆ ਕੱਢੀ ਸੀ, ਉਸ ਤੋਂ ਵੀ ਜ਼ਿਆਦਾ ਅੱਛੀ ਤੇ ਜ਼ਿਆਦਾ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਉਸ ਟਾਈਮ ਆਨੰਦ ਮਾਣਨ।
ਅੱਛਾ
ਉਹਦੇ ਵਾਸਤੇ ਹਜੇ ਐਂਟਰੀ ਗੇਟਸ ਦੀ ਹਜੇ ਕਿ ਉਹ ਪ੍ਰਸ਼ਾਸਨ ਦੇ ਨਾਲ ਮੌਕੇ ਤੇ ਦੇਖਿਆ ਜਾਏਗਾ, ਪਰ ਪਹਿਲਾਂ ਨਾਲੋਂ ਕਿਉਂਕਿ ਇਹ ਸਾਈਡ ਫੋਰ ਸਾਈਡ ਓਪਨ ਹੈ।
ਮੈਂ ਤਾਂ ਸਰ, ਜੇ ਆਪਾਂ ਜਿਹੜੇ ਆਉਂਦੇ ਆ, ਹਸਪਤਾਲ ਤੋਂ ਆਉਂਦੇ ਆ, ਮੈਡੀਕਲ ਵਾਸਤੇ ਕੋਈ ਖਾਸ?
ਹਾਂ, ਮੈਡੀਕਲ ਵਾਸਤੇ ਆਲਰੇਡੀ ਐਂਬੂਲੈਂਸਸ ਲੱਗਣਗੀਆਂ। Then ਇਸ ਤੋਂ ਇਲਾਵਾ ਮੈਡੀਕਲ ਵਾਸਤੇ ਰਾਜ ਕਮਲ ਜੀ ਨੇ ਜਿਵੇਂ ਲਾਸਟ ਟਾਈਮ ਵੀ ਲਾਈ ਸੀ, ਇਸ ਤਰ੍ਹਾਂ ਛੋਟੀ ਡਿਸਪੈਂਸਰੀ ਵੀ ਲੱਗਣਗੀਆਂ ਤੇ then ਦੋ ਐਂਬੂਲੈਂਸ ਪਰਮਾਨੈਂਟ ਉੱਥੇ ਖੜਨਗੀਆਂ। ਇਸ ਤੋਂ ਇਲਾਵਾ ਜਿੰਨੇ ਵੀ ਇਸ ਤਰ੍ਹਾਂ ਦੇ, ਚਾਹੇ ਉਹ ਫਾਇਰ ਬ੍ਰਿਗੇਡ ਹੈ ਜਾਂ ਹੋਰ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਸਕਦੇ ਹਾਂ, ਉਹ ਮੌਕੇ ਤੇ ਹੋਣਗੀਆਂ।
ਚੇਅਰ ਜਿਵੇਂ ਗੋਡੇ ਵਗੈਰਾ ਦਿਖਦੇ ਦੁਖਦੇ ਆ, ਚੇਅਰ ਕਿੰਨੀਆਂ ਲੱਗਣਗੀਆਂ ਜਾਂ ਬੈਠਣ ਲਈ ਅਰੇਂਜਮੈਂਟ ਕਿਸ ਤਰ੍ਹਾਂ?
ਚੇਅਰ ਵਾਲਾ ਹਜੇ ਨਹੀਂ ਕੋਈ ਅਰੇਂਜਮੈਂਟ ਕੀਤਾ, ਕਿਉਂਕਿ ਚੇਅਰ ਦੇ ਨਾਲ ਜੇ ਤਾਂ ਅਸੀਂ ਚੇਅਰ ਅੱਗੇ ਲਗਾਉਂਦੇ, ਪਿਛਲੇ ਬੰਦੇ ਨੂੰ ਦਿਖਦਾ ਨਹੀਂ, ਤੇ ਇਸ ਕਰਕੇ ਜੇ ਚੇਅਰ ਕੋਈ ਇਹੋ ਜਿਹੀ ਰਿਕੁਐਸਟ ਕਿਸੇ ਦੀ ਆਂਦੀ ਹੈ ਤਾਂ ਅਸੀਂ ਕੋਸ਼ਿਸ਼ ਇਸ ਵਾਰ ਕਰ ਰਹੇ ਹਾਂ, ਜ਼ਿਆਦਾ ਨਹੀਂ, ਦੋ ਚਾਰ ਸੌ ਚੇਅਰ, ਬਟ ਉਹ ਲਾਸਟ ਲੱਗੇਗੀ, ਕਿਉਂਕਿ ਜਦੋਂ ਅੱਗੇ ਚੇਅਰ ਲੱਗ ਜਾਏਗੀ ਫਿਰ ਪਿਛਲੇ ਬੰਦੇ ਨੂੰ ਦਿਖੇਗਾ।
ਠੀਕ। ਹੋਰ ਕੋਈ ਸਵਾਲ ਨਹੀਂ? ਸੁਰੱਖਿਆ ਦੇ ਪ੍ਰਬੰਧ ਸਾਰਾ?
ਪੂਰਾ। ਮੇਰੇ ਕੋਲ ਇੱਕ ਦੋ ਰਿਕੁਐਸਟ ਆਈ ਸੀ ਹੈਂਡੀਕੈਪ ਦੀ, ਅਸੀਂ ਉਹਨਾਂ ਵਾਸਤੇ ਸਪੈਸ਼ਲ ਵੀਲ ਚੇਅਰ ਕੀਤੀ ਹੈ। ਦੋ ਹੀ ਰਿਕੁਐਸਟ ਆਈਆਂ ਸੀ, ਦੋ ਵੀਲ ਚੇਅਰ ਅਸੀਂ ਉਹਨਾਂ ਵਾਸਤੇ ਅਰੇਂਜ ਕਰਤੀਆਂ। ਜਿਵੇਂ ਜਿਵੇਂ ਸਾਡੇ ਕੋਲ ਰਿਕੁਐਸਟ ਆ ਰਹੀ ਹੈ ਲੋਕਾਂ ਦੀ, ਜੋ ਅਸੀਂ ਅੱਛਾ ਉਹਨਾਂ ਵਾਸਤੇ ਕਰ ਰਹੇ ਹਾਂ, ਕਰਾਂਗੇ।
ਸਰ, ਐਵੇਂ।
ਸਰ, ਇੱਕ ਇੱਕ ਸਾਰੇ ਪੋਸਟਰ ਨਾਲ ਫੋਟੋ ਕਰ ਮਾੜਾ ਪਿੱਛੇ ਤੁਸੀਂ ਆ ਰਹੇ।